ਜਿਹੜੀ Social Media ਦੇ ਉੱਤੇ Scam ਹੋ ਰਿਹਾ, ਉਹਦੇ ਬਾਰੇ ਆ। Social Media ਦੇ ਉੱਤੇ ਕਈ ਤਰ੍ਹਾਂ ਦੇ Scam ਹੁੰਦੇ ਆ। ਇਹ ਬੜਾ ਅਜੀਬ ਜਿਹਾ Scam ਆ ਔਰ ਬੜੇ ਧੋਖੇ ਦੇ ਨਾਲ ਤੁਹਾਨੂੰ ਲੁੱਟਿਆ ਜਾਂਦਾ ਔਰ ਸਿੱਧੇ ਤੌਰ ਦੇ ਉੱਤੇ ਨਹੀਂ, ਅਸਿੱਧੇ ਤੌਰ ਦੇ ਉੱਤੇ ਲੁੱਟਿਆ ਜਾਂਦਾ। ਜਿਹੜੇ ਲੋਕ ਫੇਸਬੁੱਕ ਜਾਂ ਹੋਰ ਚੀਜ਼ਾਂ ਵਰਤਦੇ ਆ, ਉਹ ਜਾਣਦੇ ਆ, ਬੜਾ ਕੁਛ ਉਹਦੇ ਉੱਤੇ ਸ਼ੇਅਰ ਕਰਦੇ ਹੋ ਤੁਸੀਂ। ਕੋਈ ਚੀਜ਼ ਤੁਹਾਨੂੰ ਲੱਗਦੀ ਆ ਕਿ ਵਰਥ ਆ, ਕੋਈ ਇਹਦੇ ਨਾਲ ਫਾਇਦਾ ਹੋਊਗਾ ਕਿਸੇ ਦਾ ਜਾਂ ਤੁਹਾਡੇ ਟੇਸਟ ਦੇ ਅਨੁਸਾਰ ਆ ਜਾਂ ਤੁਸੀਂ ਆਪਣੇ ਵਿਚਾਰ ਹੀ ਫੈਲਾਉਣਾ ਚਾਹੁੰਦੇ, ਤੁਸੀਂ ਕਿਸੇ ਪਾਰਟੀ ਦੀ ਸਪੋਰਟ ਕਰਦੇ ਹੋ, ਕਿਸੇ ਬੰਦੇ ਦੀ ਸਪੋਰਟ ਕਰਦੇ, ਤੁਸੀਂ ਉਹਨੂੰ ਸ਼ੇਅਰ ਕਰ ਦਿੰਦੇ। ਜਾਂ ਕਈ ਵਾਰੀ ਇਮੋਸ਼ਨਲੀ ਕੁਛ ਜਿਹੜੀਆਂ ਪੋਸਟ ਨੇ ਉਹ ਕ੍ਰੀਏਟ ਕਰ ਲਈ ਜਾਂਦੀ ਆ। ਮਤਲਬ ਮੰਨ ਲਓ ਕਿਸੇ ਨੇ ਕੋਈ ਫੋਟੋ ਪਾਤੀ ਵੀ ਜੀ ਆਹ ਡੌਗ ਆ ਗੁਆਚ ਗਿਆ, ਜਾਂ ਕਿਸੇ ਦਾ ਨਿਆਣੇ ਦੀ ਫੋਟੋ ਪਾ ਦਿੰਦੇ ਜੀ ਆਹ ਨਿਆਣਾ ਫਲਾਣੀ ਫਲਾਣੀ ਥਾਂ ਤੋਂ ਗੁਆਚ ਗਿਆ ਤੇ ਜੇ ਤੁਸੀਂ ਚਾਹੁੰਦੇ ਆ ਵੀ ਇਹਦਾ ਭਲਾ ਹੋ ਜੇ, ਤੁਸੀਂ ਇੱਕ ਸ਼ੇਅਰ ਕਰ ਦਿਓ। ਬੰਦਾ ਸ਼ੇਅਰ ਕਰ ਦਿੰਦਾ ਵੀ ਚਲੋ ਕਿਸੇ ਦਾ ਭਲਾ ਹੁੰਦਾ। ਕਈ ਵਾਰੀ ਕੋਈ ਡੌਗ ਹੁੰਦਾ, ਕਈ ਵਾਰੀ ਕੋਈ ਹੋਰ ਹੁੰਦੀ ਆ। ਮਤਲਬ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਦੀ ਅਟੈਂਸ਼ਨ ਖਿੱਚੀ ਜਾਂਦੀ ਆ, ਫਿਰ ਲੋਕਾਂ ਦੀ ਸਿੰਪਥੀ ਲਈ ਜਾਂਦੀ ਆ ਤੇ ਫਿਰ ਉਹਨਾਂ ਨੂੰ ਕਿਹਾ ਜਾਂਦਾ ਕਿ ਭਾਈ ਤੁਸੀਂ ਸਾਡੀ ਪੋਸਟ ਸ਼ੇਅਰ ਕਰ ਦਿਓ ਤੇ ਅਸੀਂ ਤੁਹਾਡੇ ਧੰਨਵਾਦੀ ਹਾਂ। ਬੰਦਾ ਕਈ ਵਾਰੀ ਕੋਈ ਰਿਲੀਜੀਅਸ ਨਾਂ ਲਿਖਣ ਨੂੰ ਵੀ ਕਹਿ ਦਿੱਤਾ ਜਾਂਦਾ ਵੀ ਆਹ ਦੇਖੋ ਧਰਮ ਦਾ ਨਾਂ ਲਿਖਿਆ, ਇਹਨੂੰ ਤੁਸੀਂ ਧਰਮ ਕਰਮ ਦੇ ਕੰਮ 'ਚ ਪਿੱਛੇ ਨਾ ਹਟੋ, ਇਹਨੂੰ ਸ਼ੇਅਰ ਕਰੋ। ਹੁੰਦਾ ਕੀ ਆ, ਉਹਦੇ ਨਾਲ ਬਹੁਤ ਸਾਰੀ ਉਹਦੀ ਮਤਲਬ ਵਾਈਡ ਸਪਰੈਡ ਸ਼ੇਅਰਿੰਗ ਹੋ ਜਾਂਦੀ, ਬਹੁਤ ਵੱਡੇ ਪੱਧਰ ਦੇ ਉੱਤੇ ਸ਼ੇਅਰ ਹੋ ਜਾਂਦੀ। ਮੈਂ ਸ਼ੇਅਰ ਕੀਤਾ, ਮੈਨੂੰ ਦੇਖ ਕੇ ਮੇਰੇ ਦੋਸਤ ਨੇ ਸ਼ੇਅਰ ਕਰਤਾ। ਔਰ ਦੂਜੀ ਗੱਲ ਇੱਕ ਤੇ ਉਹਦੇ ਵਿੱਚ ਇਹ ਹੋ ਰਿਹਾ ਵੀ ਉਹ ਸ਼ੇਅਰ ਹੋ ਰਹੀ ਆ, ਦੂਜਾ ਉਹਦੇ ਵਿੱਚ ਇਹ ਹੋ ਰਿਹਾ ਕਿ ਉਹ ਲੈਜਿਟ ਹੋ ਰਹੀ ਆ। ਮਤਲਬ ਕੀ ਆ ਕਿ ਜਿਹੜਾ ਬੰਦਾ ਮੈਨੂੰ ਜਾਣਦਾ ਆ, ਉਹ ਇਹ ਮੰਨੂਗਾ ਕਿ ਇਸ ਬੰਦੇ ਨੇ ਸ਼ੇਅਰ ਕੀਤੀ, ਇਹਦਾ ਮਤਲਬ ਇਹ ਗੱਲ ਠੀਕ ਆ ਵੀ ਇਹ ਸਹੀ ਸ਼ੇਅਰ ਕੀਤੀ ਆ ਇਹਨੇ। ਉਹਦੇ ਨਾਲ ਉਹਦੀ ਜਿਹੜੀ ਵਿਜ਼ੀਬਿਲਿਟੀ ਵੀ ਵੱਧਦੀ ਆ, ਉਹਦੀ ਕ੍ਰੈਡੀਬਿਲਿਟੀ ਵੀ ਵੱਧਦੀ ਆ ਉਸ ਪੋਸਟ ਦੀ। ਹੁੰਦਾ ਟਰਸਟ ਬਿਲਡ ਹੋ ਜਾਂਦਾ ਇੱਕ। ਹੁੰਦਾ ਕੀ ਆ, ਉਹ ਤੁਹਾਡੇ ਫੈਮਿਲੀ, ਤੁਹਾਡੇ ਫਰੈਂਡਸ, ਇੱਕ ਔਰਾ ਬਣ ਜਾਂਦਾ ਜਿਹੜਾ ਟਰਸਟਵਰਦੀਨੈਸ ਦਾ, ਇੱਕ ਤੁਹਾਡਾ ਯਕੀਨ ਬਣ ਜਾਂਦਾ ਉਸ ਚੀਜ਼ ਦੇ ਉੱਤੇ ਵੀ ਆਹ ਜਿਹੜੀ ਪੋਸਟ ਸ਼ੇਅਰ ਕੀਤੀ ਹੈ ਠੀਕ ਹੈ, ਕਿਉਂਕਿ ਮੇਰੇ ਬਹੁਤੇ ਦੋਸਤਾਂ ਮਿੱਤਰਾਂ ਨੇ ਕੀਤੀ। ਹੁਣ ਇੱਥੇ ਜਾਣ ਤੋਂ ਬਾਅਦ ਜਦੋਂ ਇੱਕ ਬਹੁਤ ਹੱਦ ਤੱਕ ਉਹ ਸਪਰੈਡ ਹੋ ਗਈ, ਉਹਦੇ ਤੋਂ ਬਾਅਦ ਇੱਕ ਤਰੀਕਾ ਵਰਤਿਆ ਜਾਂਦਾ। ਜਦੋਂ ਪੋਸਟ ਕਾਫੀ ਜ਼ਿਆਦਾ ਸ਼ੇਅਰ ਹੋ ਗਈ, ਟਰਸਟ ਬਣ ਗਿਆ, ਸਕੈਮਰ ਉਸ ਓਰੀਜਨਲ ਕੰਟੈਂਟ ਨੂੰ ਐਡਿਟ ਕਰ ਦਿੰਦਾ। ਉਹ ਇਹਨੂੰ ਮਤਲਬ ਇਹਨੂੰ ਐਡਿਟ ਕਰਕੇ, ਮਤਲਬ ਪੋਸਟ ਐਡਿਟ ਕਰਤੀ। ਪੋਸਟ ਤੇ ਉਹਨੇ ਪਾਈ ਸੀ ਫਲਾਣੇ ਦਾ ਨਿਆਣਾ ਗੁਆਚ ਗਿਆ, ਆਹ ਦੇਖੋ ਨਿਆਣਾ ਰੋ ਰਿਹਾ, ਇਹ ਤੁਸੀਂ ਫੋਟੋ ਸ਼ੇਅਰ ਕਰੋ ਤੇ ਇਹਨੂੰ ਮਾਂ-ਬਾਪ ਤੱਕ ਪਹੁੰਚਣ 'ਚ ਮਦਦ ਕਰੋ। ਤੁਸੀਂ ਸ਼ੇਅਰ ਕਰਤੀ। ਹੁਣ ਜਦੋਂ ਕਾਫੀ ਸਾਰੀ ਸ਼ੇਅਰ ਹੋ ਗਈ, ਉਹਨੇ ਕੀ ਕੀਤਾ, ਉਹ ਜਿਹੜੇ ਬੱਚੇ ਦੀ ਫੋਟੋ ਸੀ ਉਹਦੀ ਥਾਂ ਦੋ ਘਰਾਂ ਦੀ ਫੋਟੋ ਲਾਤੀ ਤੇ ਉਹਨੂੰ ਕਹਿ ਦਿੱਤਾ ਜੀ ਰੈਂਟਲ ਜੇ ਤੁਸੀਂ ਚਾਹੁੰਦੇ ਹੋ ਤਾਂ ਇੱਥੇ ਕੰਟੈਕਟ ਕਰੋ, ਤੁਹਾਨੂੰ ਮਤਲਬ ਜਾਂ ਕਹਿ ਦਿੱਤਾ ਇੱਥੇ ਤੁਸੀਂ ਆਹ ਕੰਮ ਕਰੋ ਤੇ ਤੁਹਾਡਾ ਜਿਹੜਾ ਇਨਾਮ ਨਿਕਲੂਗਾ, ਜਾਂ ਤੁਹਾਨੂੰ ਕਹਿ ਦਿੱਤਾ ਵੀ ਤੁਹਾਨੂੰ ਕੈਸ਼ ਪੇਮੈਂਟ ਮਿਲੂਗੀ, ਆਹ ਨੌਕਰੀ, ਆਹ ਕੰਮ ਕਰੋ। ਉੱਥੇ ਜਾ ਕੇ ਤੁਸੀਂ ਫਸ ਜਾਂਦੇ ਹੋ। ਹੁਣ ਤੁਸੀਂ ਸ਼ੇਅਰ ਕੀਤੀ ਹੈ, ਸ਼ੇਅਰ ਕਰਨ ਤੋਂ ਬਾਅਦ ਉਹਨੇ ਪੋਸਟ ਬਦਲ ਦਿੱਤੀ, ਤੁਹਾਡੇ ਸਾਰੇ ਦੋਸਤਾਂ ਨੇ ਸ਼ੇਅਰ ਕੀਤੀ ਹੈ। ਜਦੋਂ ਪੋਸਟ ਬਦਲੀ ਲੱਗਣੀ ਉਹ ਵੀ ਫਿਰ ਲੈਜਿਟ ਹੀ ਹੈ ਕਿ ਇਹ ਵੀ ਸਹੀ ਆ, ਕਿਉਂਕਿ ਸਾਰਿਆਂ ਨੇ ਸ਼ੇਅਰ ਕੀਤੀ ਹੈ। ਜਿਹੜਾ ਪਹਿਲੀ ਵਾਰੀ ਉਹਨੂੰ ਦੇਖ ਰਿਹਾ, ਉਹਨੂੰ ਇਹ ਨਹੀਂ ਪਤਾ ਵੀ ਇਹਨੇ ਪਹਿਲਾਂ ਬੱਚੇ ਦੀ ਫੋਟੋ ਸ਼ੇਅਰ ਕੀਤੀ ਸੀ, ਹੁਣ ਬਾਅਦ ਦੇ ਵਿੱਚ ਬਦਲ ਦਿੱਤੀ ਹੈ। ਉਹਨੂੰ ਇੱਦਾਂ ਲੱਗੂਗਾ ਕਿ ਇਹ ਜਿਹੜੀ ਐਡ ਆ ਰੈਂਟਲ ਨੌਕਰੀ ਦੀ, ਕਿਸੇ ਕੰਮ ਧੰਦੇ ਦੀ, ਇਹ ਅਸਲੀ ਆ, ਜਦੋਂ ਕਿ ਉਹ ਨਕਲੀ ਆ। ਉਹਦੇ ਯਕੀਨ ਦੇ ਉੱਤੇ ਉਹ ਬੰਦਾ ਉਹ 'ਤੇ ਟਰਸਟ ਕਰ ਲੂਗਾ ਤੇ ਉਹ ਫਸ ਜੂਗਾ ਤੇ ਇਹ ਤੋਂ ਬਾਅਦ ਫਿਰ ਜਿਹੜੇ ਫਾਈਨੈਂਸ਼ੀਅਲ ਸਕੈਮਸ ਨੇ, ਉਹਨਾਂ ਦੀ ਇੱਕ ਵੱਡੀ ਲਿਸਟ ਸ਼ੁਰੂ ਹੋ ਜਾਂਦੀ ਹੈ। Social Media ਦੇ ਉੱਤੇ ਕੁਝ ਵੀ ਸ਼ੇਅਰ ਕਰਨ ਤੋਂ ਪਹਿਲਾਂ ਇਹਨੂੰ ਸੋਚੋ ਜ਼ਰੂਰ। ਜਿਹੜੇ ਇਹ ਹੈਗੇ ਆ ਤੁਹਾਨੂੰ ਇਮੋਸ਼ਨਲੀ ਬਲੈਕਮੇਲ ਕਰਕੇ ਤੁਹਾਡੇ ਕੋਲ ਪੋਸਟਾਂ ਸ਼ੇਅਰ ਕਰਵਾ ਕੇ ਬਾਅਦ ਦੇ ਵਿੱਚ ਉਹਨਾਂ ਦਾ ਕੰਟੈਂਟ ਚੇਂਜ ਕਰ ਦਿੰਦੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'ਚੈਨਲ ਪੰਜਾਬੀ' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।